ਕਪਿਲ ਸ਼ਰਮਾ ਦੇ ਕੈਫੇ ਤੇ ਚੱਲੀਆਂ ਨੇ ਗੋਲੀਆਂ, ਗੋਲੀ ਚਲਾਉਣ ਵਾਲੇ ਪੰਜਾਬੀ ਬੋਲਦੇ ਸੀਗੇ। ਫੇਰ ਦੁਬਾਰਾ ਪੰਜਾਬੀਆਂ ਨੂੰ ਉੱਨੀ ਸੌ ਚੁਰਾਸੀ ਦੇ ਵਾਂਗੂ ਦੁਬਾਰਾ ਟਾਰਗੇਟ ਕੀਤਾ ਜਾ ਰਿਹਾ। ਜਮਨਾ ਪਾਰ ਤੋਂ ਬ੍ਰਾਹਮਣ ਆ ਕੇ ਹਿੰਦੂਆਂ ਨੂੰ ਬੱਸਾਂ ਚੋਂ ਕੱਢ ਕੇ ਮਾਰਦਾ ਸੀ ਤਾਂ ਇਲਜ਼ਾਮ ਪੰਜਾਬੀਆਂ ਤੇ ਤਾਂ ਸਿੱਖਾਂ ਤੇ ਲਾਇਆ ਜਾਂਦਾ ਸੀਗਾ। ਸੋ ਉਹੀ ਕੰਮ ਇੱਥੇ ਫੇਰ ਦੁਬਾਰਾ ਕੈਨੇਡਾ ਦੇ ਵਿੱਚ ਸ਼ੁਰੂ ਹੋ ਗਿਆ। ਗੋਲੀ ਚਲਾਉਣ ਵਾਲਾ ਬੰਦਾ ਆਪਣੀ ਆਇਡੈਂਟੀਟੀ ਲੁਕਾਊਗਾ, ਨਾ ਕਿ ਉਹ ਗੋਲੀ ਚਲਾਉਂਦਾ ਹੋਇਆ ਪੰਜਾਬੀ ਬੋਲੂਗਾ। ਜੇ ਪੰਜਾਬੀ ਬੋਲੂਗਾ ਤਾਂ ਗੋਦੀ ਮੀਡੀਆ ਲਈ ਬਹੁਤ ਕੰਮ ਸੌਖਾ ਹੋ ਜਾਣਾ ਵੀ ਭਾਈ ਇਹ ਤਾਂ ਪੰਜਾਬੀਆਂ ਨੇ ਗੋਲੀ ਚਲਾਈ ਹੈ, ਵੀਡੀਓ ਦੇਖੋ ਚ ਪੰਜਾਬੀ ਬੋਲ ਰਹੇ ਆ ਉਹ। ਕਪਿਲ ਸ਼ਰਮਾ ਦਾ ਮੋਦੀ ਦੇ ਨਾਲ ਵੀ ਪੰਗਾ ਪਿਆ ਸੀਗਾ। ਮੋਦੀ ਨੂੰ ਟਵੀਟ ਕਰ ਦਿੱਤਾ ਸੀ ਕਪਿਲ ਸ਼ਰਮਾ ਨੇ ਵੀ ਕਿਹੜੇ ਚੰਗੇ ਦਿਨਾਂ ਦੀ ਗੱਲ ਕਰਦਾ ਤੂੰ, ਵੀ ਮੈਂ ਬੰਬੇ ਦੇ ਵਿੱਚ ਆਫਿਸ ਬਣਾ ਰਿਹਾ ਤਾਂ ਮੇਰੇ ਕੋਲੋਂ ਰਿਸ਼ਵਤ ਮੰਗੀ ਜਾ ਰਹੀ ਆ। ਤਾਂ ਮੋਦੀ ਭਗਤਾਂ ਨੇ ਕਪਿਲ ਦਾ ਬਹੁਤ ਜ਼ਿਆਦਾ ਵਿਰੋਧ ਕੀਤਾ ਸੀਗਾ। ਉਸ ਤੋਂ ਬਾਅਦ ਚ ਨਵਜੋਤ ਸਿੱਧੂ ਨੂੰ ਵੀ ਇਹਦੇ ਸ਼ੋਅ ਚੋਂ ਕੱਢਿਆ ਗਿਆ, ਇਹਦਾ ਸ਼ੋਅ ਬੰਦ ਵੀ ਹੋਇਆ। ਫੇਰ ਸ਼ਾਇਦ ਇਹਨੇ ਸਲਮਾਨ ਖਾਨ ਦੇ ਨਾਲ ਮਿਲ ਕੇ ਜਾਂ ਕਿ ਉਹਦੇ ਅੰਡਰ ਕੰਮ ਕਰਕੇ ਦੁਬਾਰਾ ਆਪਣਾ ਸ਼ੋਅ ਚਾਲੂ ਕੀਤਾ ਸੀ। ਹੁਣ ਜੇ ਕਪਿਲ ਸ਼ਰਮਾ ਦੇ ਕੈਫੇ ਤੇ ਗੋਲੀ ਚੱਲਦੀ ਆ, ਗੋਲੀ ਚਲਾਉਣ ਵਾਲਾ ਪੰਜਾਬੀ ਬੋਲ ਰਿਹਾ। ਜਿਹੜਾ ਪਾੜਾ ਇਹਨਾਂ ਨੇ ਹਿੰਦੂਆਂ ਤਾਂ ਦੇ ਵਿੱਚ ਪਹਿਲਾਂ ਪਾਇਆ ਸੀਗਾ, ਉਹ ਕੰਮ ਦੁਬਾਰਾ ਇੱਥੇ ਹੋ ਰਿਹਾ। ਤੇ ਨਾਲ ਦੀ ਨਾਲ ਖਾਲਿਸਤਾਨ ਰੈਫਰੈਂਡਮ ਇਹਨਾਂ ਨੇ ਕਿੰਨਾ ਜ਼ੋਰ ਲਾਇਆ ਬੰਦ ਕਰਾਉਣ ਦੇ ਲਈ, ਵੱਖਰੇ ਵੱਖਰੇ ਮੁਲਕਾਂ ਚੋਂ ਹੁੰਦਾ ਹੋਇਆ ਹੁਣ ਖਾਲਿਸਤਾਨ ਰੈਫਰੈਂਡਮ ਵਾਈਟ ਹਾਊਸ ਪਹੁੰਚ ਗਿਆ ਟਰੰਪ ਦੇ ਦਰਵਾਜ਼ੇ ਤੇ। ਉਹਨੂੰ ਵੀ ਕਿਤੇ ਨਾ ਕਿਤੇ ਇਹ ਰਾਹ ਦੇ ਵਿੱਚ ਅੜਿੱਕਾ ਬਣੇ ਜਾਂ ਬੰਦ ਕਰਵਾਉਣ ਦੇ ਚੱਕਰਾਂ 'ਚ ਵੀ ਧਿਆਨ ਤਾਂ ਤੁਹਾਡਾ ਜਿਹੜਾ ਸੀ ਉਹ ਰੈਫਰੈਂਡਮ ਵੱਲ ਹੋਣਾ ਚਾਹੀਦਾ ਸੀਗਾ, ਧਿਆਨ ਤੁਹਾਡਾ ਹਟਾ ਕੇ ਕਪਿਲ ਸ਼ਰਮਾ ਦੇ ਕੈਫੇ ਵੱਲ ਲਾਤਾ ਤਾਂ ਦੂਜਾ ਬਦਨਾਮ ਵੀ ਤੁਹਾਨੂੰ ਕੀਤਾ ਵੀ ਇਹ ਕੰਮ ਸਿੱਖਾਂ ਨੇ ਕੀਤਾ। ਜਿਹੜੀਆਂ ਵੀ ਇਹ ਗੋਲੀਆਂ ਚੱਲੀਆਂ, ਅਸੀਂ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ। ਜਿਹੜੀ ਕਪਿਲ ਸ਼ਰਮਾ ਦੀ ਮੈਨੇਜਮੈਂਟ ਵੀ ਹੈਗੀ ਆ, ਨਾ ਤਾਂ ਉਹਨਾਂ ਨੂੰ ਫਿਰੌਤੀ ਦੀ ਕਾਲ ਆਈ, ਨਾ ਉਹਨਾਂ ਦੇ ਨਾਲ ਕਿਸੇ ਦੀ ਕੋਈ ਦੁਸ਼ਮਣੀ ਸੀਗੀ, ਮਿਹਨਤੀ ਬੰਦੇ ਸੀਗੇ। ਗੱਲ ਸੱਚੀ ਆ ਤੇ ਕੌੜੀ ਆ, ਕਹਿ ਦਿੰਨਾ ਜਮਨਾ ਪਾਰ ਵਾਲੇ ਬ੍ਰਾਹਮਣ ਨੂੰ ਜੇ ਪੰਜਾਬ ਨੂੰ, ਪੰਜਾਬੀਆਂ ਨੂੰ, ਸਿੱਖਾਂ ਨੂੰ ਉਜਾੜਨ ਦੇ ਲਈ ਪੰਜਾਬ ਦੇ ਹਿੰਦੂਆਂ ਦੀ ਬਲੀ ਵੀ ਦੇਣੀ ਪੈ ਜਾਂਦੀ ਆ ਤਾਂ ਉਹ ਪਿੱਛੇ ਨਹੀਂ ਹਟੂਗਾ। ਉਹਨਾਂ ਨੇ ਉੱਨੀ ਸੌ ਚੁਰਾਸੀ 'ਚ ਵੀ ਇਹ ਕੰਮ ਕੀਤਾ ਤਾਂ ਹੁਣ ਵੀ ਉਹੀ ਕੰਮ ਕਰ ਰਹੇ ਆ। ਆਜ਼ਾਦੀ ਤੋਂ ਬਾਅਦ 'ਚ ਉੱਨੀ ਸੌ ਸੰਤਾਲੀ ਤੋਂ ਬਾਅਦ 'ਚ ਬ੍ਰਾਹਮਣ ਤਾਂ ਇਹ ਗੱਲ ਕਹਿੰਦਾ ਸੀ ਪੰਜਾਬੀਆਂ ਨੂੰ ਦਿੱਲੀ ਤੋਂ ਡੇਢ ਡੇਢ ਸੌ ਦੋ ਦੋ ਸੌ ਕਿਲੋਮੀਟਰ ਦੂਰ ਹੀ ਰੱਖ। ਤਾਂ ਹੁਣ ਤੁਸੀਂ ਕਹਿ ਦਿੰਦੇ ਆ ਭਾਈ ਸਾਡੇ ਕੈਨੇਡਾ ਦੇ ਵਿੱਚ ਇੰਨੇ ਐਮਪੀ ਬਣ ਗਏ, ਇੰਨੇ ਐਮਪੀ ਬਣ ਗਏ। ਚੀਕ ਵੱਜਦੀ ਆ ਬ੍ਰਾਹਮਣ ਦੀ, ਪੰਜਾਬੀਆਂ ਦੀ ਚੜ੍ਹਾਈ ਬ੍ਰਾਹਮਣ ਕੋਲੋਂ, ਜਮਨਾ ਪਾਰ ਵਾਲੇ ਬ੍ਰਾਹਮਣ ਕੋਲੋਂ ਨਹੀਂ ਜਰੀ ਜਾਂਦੀ। ਕਪਿਲ ਸ਼ਰਮਾ ਦੇ ਕੈਫੇ ਤੇ ਚੱਲੀਆਂ ਨੇ ਗੋਲੀਆਂ, ਗੋਲੀ ਚਲਾਉਣ ਵਾਲੇ ਪੰਜਾਬੀ ਬੋਲਦੇ ਸੀਗੇ। ਫੇਰ ਦੁਬਾਰਾ ਪੰਜਾਬੀਆਂ ਨੂੰ ਉੱਨੀ ਸੌ ਚੁਰਾਸੀ ਦੇ ਵਾਂਗੂ ਦੁਬਾਰਾ ਟਾਰਗੇਟ ਕੀਤਾ ਜਾ ਰਿਹਾ। ਜਮਨਾ ਪਾਰ ਤੋਂ ਬ੍ਰਾਹਮਣ ਆ ਕੇ ਹਿੰਦੂਆਂ ਨੂੰ ਬੱਸਾਂ ਚੋਂ ਕੱਢ ਕੇ ਮਾਰਦਾ ਸੀ ਤਾਂ ਇਲਜ਼ਾਮ ਪੰਜਾਬੀਆਂ ਤੇ ਤਾਂ ਸਿੱਖਾਂ ਤੇ ਲਾਇਆ ਜਾਂਦਾ ਸੀਗਾ। ਸੋ ਉਹੀ ਕੰਮ ਇੱਥੇ ਫੇਰ ਦੁਬਾਰਾ ਕੈਨੇਡਾ ਦੇ ਵਿੱਚ ਸ਼ੁਰੂ ਹੋ ਗਿਆ।
ਗੋਲੀ ਚਲਾਉਣ ਵਾਲਾ ਬੰਦਾ ਆਪਣੀ ਆਇਡੈਂਟੀਟੀ ਲੁਕਾਊਗਾ, ਨਾ ਕਿ ਉਹ ਗੋਲੀ ਚਲਾਉਂਦਾ ਹੋਇਆ ਪੰਜਾਬੀ ਬੋਲੂਗਾ। ਜੇ ਪੰਜਾਬੀ ਬੋਲੂਗਾ ਤਾਂ ਗੋਦੀ ਮੀਡੀਆ ਲਈ ਬਹੁਤ ਕੰਮ ਸੌਖਾ ਹੋ ਜਾਣਾ ਵੀ ਭਾਈ ਇਹ ਤਾਂ ਪੰਜਾਬੀਆਂ ਨੇ ਗੋਲੀ ਚਲਾਈ ਹੈ, ਵੀਡੀਓ ਦੇਖੋ ਚ ਪੰਜਾਬੀ ਬੋਲ ਰਹੇ ਆ ਉਹ। ਕਪਿਲ ਸ਼ਰਮਾ ਦਾ ਮੋਦੀ ਦੇ ਨਾਲ ਵੀ ਪੰਗਾ ਪਿਆ ਸੀਗਾ। ਮੋਦੀ ਨੂੰ ਟਵੀਟ ਕਰ ਦਿੱਤਾ ਸੀ ਕਪਿਲ ਸ਼ਰਮਾ ਨੇ ਵੀ ਕਿਹੜੇ ਚੰਗੇ ਦਿਨਾਂ ਦੀ ਗੱਲ ਕਰਦਾ ਤੂੰ, ਵੀ ਮੈਂ ਬੰਬੇ ਦੇ ਵਿੱਚ ਆਫਿਸ ਬਣਾ ਰਿਹਾ ਤਾਂ ਮੇਰੇ ਕੋਲੋਂ ਰਿਸ਼ਵਤ ਮੰਗੀ ਜਾ ਰਹੀ ਆ। ਤਾਂ ਮੋਦੀ ਭਗਤਾਂ ਨੇ ਕਪਿਲ ਦਾ ਬਹੁਤ ਜ਼ਿਆਦਾ ਵਿਰੋਧ ਕੀਤਾ ਸੀਗਾ। ਉਸ ਤੋਂ ਬਾਅਦ ਚ ਨਵਜੋਤ ਸਿੱਧੂ ਨੂੰ ਵੀ ਇਹਦੇ ਸ਼ੋਅ ਚੋਂ ਕੱਢਿਆ ਗਿਆ, ਇਹਦਾ ਸ਼ੋਅ ਬੰਦ ਵੀ ਹੋਇਆ। ਫੇਰ ਸ਼ਾਇਦ ਇਹਨੇ ਸਲਮਾਨ ਖਾਨ ਦੇ ਨਾਲ ਮਿਲ ਕੇ ਜਾਂ ਕਿ ਉਹਦੇ ਅੰਡਰ ਕੰਮ ਕਰਕੇ ਦੁਬਾਰਾ ਆਪਣਾ ਸ਼ੋਅ ਚਾਲੂ ਕੀਤਾ ਸੀ। ਹੁਣ ਜੇ ਕਪਿਲ ਸ਼ਰਮਾ ਦੇ ਕੈਫੇ ਤੇ ਗੋਲੀ ਚੱਲਦੀ ਆ, ਗੋਲੀ ਚਲਾਉਣ ਵਾਲਾ ਪੰਜਾਬੀ ਬੋਲ ਰਿਹਾ। ਜਿਹੜਾ ਪਾੜਾ ਇਹਨਾਂ ਨੇ ਹਿੰਦੂਆਂ ਤਾਂ ਦੇ ਵਿੱਚ ਪਹਿਲਾਂ ਪਾਇਆ ਸੀਗਾ, ਉਹ ਕੰਮ ਦੁਬਾਰਾ ਇੱਥੇ ਹੋ ਰਿਹਾ। ਤੇ ਨਾਲ ਦੀ ਨਾਲ ਖਾਲਿਸਤਾਨ ਰੈਫਰੈਂਡਮ ਇਹਨਾਂ ਨੇ ਕਿੰਨਾ ਜ਼ੋਰ ਲਾਇਆ ਬੰਦ ਕਰਾਉਣ ਦੇ ਲਈ, ਵੱਖਰੇ ਵੱਖਰੇ ਮੁਲਕਾਂ ਚੋਂ ਹੁੰਦਾ ਹੋਇਆ ਹੁਣ ਖਾਲਿਸਤਾਨ ਰੈਫਰੈਂਡਮ ਵਾਈਟ ਹਾਊਸ ਪਹੁੰਚ ਗਿਆ ਟਰੰਪ ਦੇ ਦਰਵਾਜ਼ੇ ਤੇ। ਉਹਨੂੰ ਵੀ ਕਿਤੇ ਨਾ ਕਿਤੇ ਇਹ ਰਾਹ ਦੇ ਵਿੱਚ ਅੜਿੱਕਾ ਬਣੇ ਜਾਂ ਬੰਦ ਕਰਵਾਉਣ ਦੇ ਚੱਕਰਾਂ 'ਚ ਵੀ ਧਿਆਨ ਤਾਂ ਤੁਹਾਡਾ ਜਿਹੜਾ ਸੀ ਉਹ ਰੈਫਰੈਂਡਮ ਵੱਲ ਹੋਣਾ ਚਾਹੀਦਾ ਸੀਗਾ, ਧਿਆਨ ਤੁਹਾਡਾ ਹਟਾ ਕੇ ਕਪਿਲ ਸ਼ਰਮਾ ਦੇ ਕੈਫੇ ਵੱਲ ਲਾਤਾ ਤਾਂ ਦੂਜਾ ਬਦਨਾਮ ਵੀ ਤੁਹਾਨੂੰ ਕੀਤਾ ਵੀ ਇਹ ਕੰਮ ਸਿੱਖਾਂ ਨੇ ਕੀਤਾ। ਜਿਹੜੀਆਂ ਵੀ ਇਹ ਗੋਲੀਆਂ ਚੱਲੀਆਂ, ਅਸੀਂ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ। ਜਿਹੜੀ ਕਪਿਲ ਸ਼ਰਮਾ ਦੀ ਮੈਨੇਜਮੈਂਟ ਵੀ ਹੈਗੀ ਆ, ਨਾ ਤਾਂ ਉਹਨਾਂ ਨੂੰ ਫਿਰੌਤੀ ਦੀ ਕਾਲ ਆਈ, ਨਾ ਉਹਨਾਂ ਦੇ ਨਾਲ ਕਿਸੇ ਦੀ ਕੋਈ ਦੁਸ਼ਮਣੀ ਸੀਗੀ, ਮਿਹਨਤੀ ਬੰਦੇ ਸੀਗੇ। ਗੱਲ ਸੱਚੀ ਆ ਤੇ ਕੌੜੀ ਆ, ਕਹਿ ਦਿੰਨਾ ਜਮਨਾ ਪਾਰ ਵਾਲੇ ਬ੍ਰਾਹਮਣ ਨੂੰ ਜੇ ਪੰਜਾਬ ਨੂੰ, ਪੰਜਾਬੀਆਂ ਨੂੰ, ਸਿੱਖਾਂ ਨੂੰ ਉਜਾੜਨ ਦੇ ਲਈ ਪੰਜਾਬ ਦੇ ਹਿੰਦੂਆਂ ਦੀ ਬਲੀ ਵੀ ਦੇਣੀ ਪੈ ਜਾਂਦੀ ਆ ਤਾਂ ਉਹ ਪਿੱਛੇ ਨਹੀਂ ਹਟੂਗਾ। ਉਹਨਾਂ ਨੇ ਉੱਨੀ ਸੌ ਚੁਰਾਸੀ 'ਚ ਵੀ ਇਹ ਕੰਮ ਕੀਤਾ ਤਾਂ ਹੁਣ ਵੀ ਉਹੀ ਕੰਮ ਕਰ ਰਹੇ ਆ। ਆਜ਼ਾਦੀ ਤੋਂ ਬਾਅਦ 'ਚ ਉੱਨੀ ਸੌ ਸੰਤਾਲੀ ਤੋਂ ਬਾਅਦ 'ਚ ਬ੍ਰਾਹਮਣ ਤਾਂ ਇਹ ਗੱਲ ਕਹਿੰਦਾ ਸੀ ਪੰਜਾਬੀਆਂ ਨੂੰ ਦਿੱਲੀ ਤੋਂ ਡੇਢ ਡੇਢ ਸੌ ਦੋ ਦੋ ਸੌ ਕਿਲੋਮੀਟਰ ਦੂਰ ਹੀ ਰੱਖ। ਤਾਂ ਹੁਣ ਤੁਸੀਂ ਕਹਿ ਦਿੰਦੇ ਆ ਭਾਈ ਸਾਡੇ ਕੈਨੇਡਾ ਦੇ ਵਿੱਚ ਇੰਨੇ ਐਮਪੀ ਬਣ ਗਏ, ਇੰਨੇ ਐਮਪੀ ਬਣ ਗਏ। ਚੀਕ ਵੱਜਦੀ ਆ ਬ੍ਰਾਹਮਣ ਦੀ, ਪੰਜਾਬੀਆਂ ਦੀ ਚੜ੍ਹਾਈ ਬ੍ਰਾਹਮਣ ਕੋਲੋਂ, ਜਮਨਾ ਪਾਰ ਵਾਲੇ ਬ੍ਰਾਹਮਣ ਕੋਲੋਂ ਨਹੀਂ ਜਰੀ ਜਾਂਦੀ।